ਪਰਿਵਾਰ ਦੇ ਵਿੱਚ ਇੱਕ ਬੁੜੀ ਹੁੰਦੀ ਹੈਗੀ, ਤਿੰਨ ਮੁੰਡੇ ਹੁੰਦੇ ਨੇ ਉਹਦੇ, ਤਿੰਨਾਂ ਚੋਂ ਦੋ ਮੁੰਡੇ ਵਿਆਹੇ ਹੁੰਦੇ ਨੇਗੇ। ਬੁੜੀ ਨੇ ਆਪਦੇ ਤਿੰਨੇ ਤਾਂ ਮੁੰਡੇ ਕੰਮ ਲਾਏ ਹੁੰਦੇ ਨੇਗੇ ਤੇ ਜਿਹੜੀਆਂ ਦੋ ਨੂੰਹਾਂ ਹੁੰਦੀਆਂ ਘਰੇ, ਧੌਣ ਨਹੀਂ ਸਿੱਧੀ ਕਰਨ ਦੀ ਰਾਮ ਉਹਨਾਂ। ਤੀਜਾ ਮੁੰਡਾ ਵਿਆਹੁੰਦੀ ਹੈਗੀ, ਵਿਆਹ ਕੇ ਨਵੀਂ ਤੀਜੀ ਛੋਟੀ ਨੂੰਹ ਆ ਜਾਂਦੀ ਹੈ। ਉਹਦੀਆਂ ਨੂੰਹਾਂ ਨੂੰ ਆਸ ਹੁੰਦੀ ਆ ਵੀ ਅੱਜ ਤਾਂ ਸਾਡੀ ਸੱਸ ਗਈ ਹੋਈ ਹੈਗੀ, ਸ਼ਹਿਰ ਗਈ ਆ ਰੂੰ ਵੇਚਣ, ਸਾਡੇ ਵਾਸਤੇ ਕੁਛ ਨਾ ਕੁਛ ਵਧੀਆ ਲੈ ਕੇ ਆਊਗੀ ਖਾਣ। ਪਰ ਬਾਈ ਸੂਮਣੀ ਹੁੰਦੀ ਆ, ਲਿਆਉਂਦੀ ਲਿਆਉਂਦੀ ਕੱਖ ਨਹੀਂ ਗੀ ਬਾਈ। ਉਹ ਸਰਾਧ ਵੀ ਲੰਘ ਜਾਂਦੇ ਨੇ ਰਾਮ। ਸਰਾਧਾਂ ਤੇ ਕਹਿੰਦੀ ਨਾ ਕੁਛ ਨਹੀਂ ਬਣਾਉਣਾ, ਕਹਿੰਦੀ ਚੁੱਪ ਕਰਕੇ ਕਹਿੰਦੀ ਕੰਮ ਕਰੋ, ਕਹਿੰਦੀ ਕੰਮ ਤੋਂ ਟਲਦੀਆਂ ਨੇ ਇਹ, ਇਹਨਾਂ ਨੂੰ ਦੇਵਾਂ ਕਹਿੰਦੀ ਖੀਰ ਖਾਣ ਨੂੰ। ਜਿਹੜੀ ਛੋਟੀ ਹੁੰਦੀ ਉਹ ਨਵੀਂ ਹੁੰਦੀ ਹੈਗੀ, ਉਹ ਵਿਚਾਰੀ ਉਹਨਾਂ ਨੂੰ ਦੋਨਾਂ ਨੂੰ ਜ਼ਿਆਦਾ ਦੁਖੀ ਹੁੰਦੀ ਹੈ ਕਿਉਂਕਿ ਉਹ ਨਵੀਂ ਹੁੰਦੀ ਹੈ ਬਾਈ, ਉਹ ਪਿੰਡੋਂ ਆਪਦਾ ਹੁਣ ਆਈ ਹੁੰਦੀ ਹੈ ਹਜੇ ਵਿਆਹ ਕੇ। ਤੁਸੀਂ ਤਾਂ ਕਹਿੰਦੀ ਬਾਹਲੀਆਂ ਔਖੀਆਂ ਸ਼ੁਰੂ ਤੋਂ, ਕਹਿੰਦੀ ਐਂ ਕਰਦੀ ਹੈ, ਕਹਿੰਦੀ ਐਂ ਕਰਦੀ ਹੈ, ਤਾਂ ਕਹਿੰਦੀ ਇਹ ਤਾਂ ਬਾਹਲੀ ਕਹਿੰਦੀ ਚੰਦਰੀ ਹੈ। ਕਹਿੰਦੀ ਫਿਰ ਐਂ ਕਰਦੇ ਆਪਾਂ, ਮੇਰੇ ਕੋਲ ਤਾਂ ਫਿਰ ਜੁਗਤਾਂ ਹੈਗੀਆਂ ਨੇ। ਕਹਿੰਦੀ ਉਹ ਹੁਸ਼ਿਆਰ ਬਾਹਲੀ ਹੁੰਦੀ ਹੈ ਛੋਟੀ ਨੂੰਹ, ਤੇ ਕਹਿੰਦੀ ਲੈ ਫਿਰ ਮੇਰੇ ਨਾਲ ਮਿਲ ਕੇ ਚੱਲੋ, ਕਹਿੰਦੀ ਬੁੜੀ ਤਾਂ ਸਾਰਾ ਕੁਝ ਆਪਾਂ ਨੂੰ ਖਵਾਇਆ ਪਿਆ ਕਰੂਗੀ। ਉਹਨਾਂ ਬਾਈ ਪਾਣੀ ਲਿਜਾ ਕੇ ਰੋਜ਼ ਜਿਹੜਾ ਘਰ ਦੇ ਨੇੜੇ ਪਿੱਪਲ ਹੁੰਦਾ ਉਹਨਾਂ ਦਾ, ਉੱਥੇ ਪਾਣੀ ਚੜਾ ਕੇ ਆਉਂਦੀ ਹੈ, ਨਾਲ ਤਾਂ ਸੂਰਜ ਨੂੰ ਉੱਥੇ ਖੜ ਕੇ ਤੇ ਨਾਲੇ ਉੱਥੇ ਪਿੱਪਲ ਥੱਲੇ ਮੱਥਾ ਟੇਕ ਕੇ ਆਉਂਦੀ ਹੈ। ਕਹਿੰਦੀ ਦੇਖ ਲੈ ਤੂੰ ਐਤਕੀ ਮੈਨੂੰ ਸਰਾਧ ਨਹੀਂ ਨਾ ਖਵਾਇਆਗਾ, ਤੈਨੂੰ ਮਾਰੂੰਗਾ ਮੈਂ, ਤੈਨੂੰ ਛੱਡਦਾ ਨਹੀਂਗਾ। ਤੇ ਬੁੜੀ ਤਾਂ ਬਾਈ ਉੱਥੋਂ ਟਾਪ ਲਾ ਲੈਂਦੀ ਆ, ਟਾਪ ਲਾ ਕੇ ਘਰੇ ਭੱਜ ਆਉਂਦੀ ਆ ਨਾ। ਕਹਿੰਦੀ ਹਾਏ ਹਾਏ ਬਚਾ ਲਓ ਵੀ, ਕਹਿੰਦੀ ਮੈਨੂੰ ਹਾਏ ਨਹੀਂ ਮੈਨੂੰ ਬਚਾ ਲਓ। ਉਹ ਕਹਿੰਦੀ ਬੇਬੇ ਕੀ ਹੋ ਗਿਆ? ਕਹਿੰਦੀ ਬਸ ਪੁੱਤ ਪੁੱਛ ਨਾ, ਤਾਂ ਆਪਾਂ ਸਰਾਧ ਨਹੀਂ ਖਵਾਏਗੇ, ਮੇਰੇ ਤਾਂ ਆਪਣੇ ਬਾਬੇ ਪਿੱਛੇ ਪੈ ਗਏ, ਆਪਣੇ ਵੱਡ ਵਡੇਰੇ ਪਿੱਛੇ ਪੈ ਗਏ, ਮੈਨੂੰ ਤਾਂ ਮਾਰਨਗੇ ਹੁਣ। ਛੋਟੀ ਨੂੰਹ ਚਲਾਕ ਹੁੰਦੀ ਆ, ਕਹਿੰਦੀ ਬੇਬੇ ਰਾਮ ਜਿਹੜੀ ਅੱਜ ਆਪਾਂ ਕਹਾਣੀ ਲੈ ਕੇ ਆਏ ਆਂਗੇ, ਇਹ ਬਾਹਮਣਾਂ ਦੇ ਪਰਿਵਾਰ ਦੀ ਕਹਾਣੀ ਹੈਗੀ। ਪਰਿਵਾਰ ਦੇ ਵਿੱਚ ਇੱਕ ਬੁੜੀ ਹੁੰਦੀ ਹੈਗੀ, ਤਿੰਨ ਮੁੰਡੇ ਹੁੰਦੇ ਨੇ ਉਹਦੇ, ਤਿੰਨਾਂ ਚੋਂ ਦੋ ਮੁੰਡੇ ਵਿਆਹੇ ਹੁੰਦੇ ਨੇਗੇ। ਤੇ ਤੈਨੂੰ ਪਤਾ ਬਾਹਮਣਾਂ ਕੋਲੇ ਜ਼ਮੀਨ ਤਾਂ ਹੁੰਦੀ ਨਹੀਂ ਹੈਗੀ ਗੀ, ਤੇ ਉਹਦੇ ਮੁੰਡੇ ਕਰਦੇ ਹੁੰਦੇ ਆ ਦੂਰ ਸ਼ਹਿਰ ਦੇ ਵਿੱਚ ਕੰਮ ਕਰਦੇ ਹੁੰਦੇ ਨੇਗੇ। ਤੇ ਬੁੜੀ ਨਾ ਸੂਮਣੀ ਬਾਹਲੀ ਹੁੰਦੀ ਆ ਰਾਮ, ਤੇ ਬੁੜੀ ਨੇ ਆਪਣੇ ਤਿੰਨੇ ਤਾਂ ਮੁੰਡੇ ਕੰਮ ਲਾਏ ਹੁੰਦੇ ਨੇਗੇ ਤੇ ਜਿਹੜੀਆਂ ਦੋ ਨੂੰਹਾਂ ਹੁੰਦੀਆਂ ਘਰੇ, ਉਹਨਾਂ ਤੋਂ ਤੂੰ ਮੰਨ ਲਾ ਵੀ ਚਰਖਾ ਕਤਾਉਂਦੀ ਹੈਗੀ, ਧੌਣ ਨਹੀਂ ਸਿੱਧੀ ਕਰਨ ਦੀ ਰਾਮ ਉਹਨਾਂ ਨੂੰ। ਤੇ ਤੜਕੇ ਲਾਉਂਦੀ ਆ ਕੰਮ ਤੇ, ਤੜਕੇ ਸਾਰਾ ਕੰਮ ਕਰ ਕਰਾ ਕੇ ਰੋਟੀ ਪਾਣੀ ਤੋਂ ਬਾਅਦ ਕਹਿੰਦੀ ਆ ਲੈ ਕਰਾਂ ਚਰਖੇ ਡਾਹ ਲਓ, ਕਰਾਂ ਬਹਿ ਜਾਓ ਤੁਸੀਂ। ਚਰਖੇ ਡਾਹ ਕੇ ਬਹਿ ਜਾਂਦੀ ਹੈਗੀ, ਠੀਕ ਹੈ, ਬਿਠਾ ਕੇ ਤੇ ਸਾਰਾ ਦਿਨ ਕਤਾਉਂਦੀ ਆ ਰਾਮ ਉਹਨਾਂ ਤੋਂ। ਤੇ ਕਰਦੀ ਕਰਾਉਂਦੀ ਭਾਈ ਕਹਿੰਦੀ ਵੀ ਹੁਣ ਮੇਰੇ ਤੀਜੇ ਮੁੰਡੇ ਨੂੰ ਵਿਆਹੁਣ ਦਾ ਵੀ ਟਾਈਮ ਆ ਗਿਆ ਤੇ ਤੀਜੇ ਮੁੰਡੇ ਨੂੰ ਵਿਆਹ ਲਈਏ। ਤੀਜਾ ਮੁੰਡਾ ਵਿਆਹੁੰਦੀ ਹੈਗੀ, ਵਿਆਹ ਕੇ ਨਵੀਂ ਤੀਜੀ ਛੋਟੀ ਨੂੰਹ ਆ ਜਾਂਦੀ ਹੈ ਨਿੱਕੀ, ਹਨਾ। ਤੇ ਉਹ ਆ ਜਾਂਦੀ ਹੈਗੀ ਤੀਜੇ ਮੁੰਡੇ ਨੂੰ ਬਾਈ ਵਿਆਹ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਦੁਬਾਰੇ ਕੰਮ ਤੇ ਭੇਜ ਦਿੰਦੀ ਹੈਗੀ। ਜਿਹੜੇ ਉਹਦੇ ਮੁੰਡੇ ਨੇ ਉਹ ਮਹੀਨੇ ਬਾਅਦ ਆਉਂਦੇ ਹੁੰਦੇ ਨੇ ਕੰਮ ਤੋਂ ਘਰੋਂ। ਤੇ ਘਰ ਦੇ ਵਿੱਚ ਹੁਣ ਉਹਦੇ ਕੋਲੇ ਤਿੰਨ ਨੂੰਹਾਂ ਨੇਗੀਆਂ ਤੇ ਇੱਕ ਚੌਥੀ ਆਪ ਹੈਗੀ, ਤੇ ਮੁੰਡੇ ਤਿੰਨੇ ਬਾਹਰ ਕੰਮ ਕਰਦੇ ਹੈਗੇ। ਪਰ ਬੁੜੀ ਕੋਲੇ ਸੂਮਣੀ ਬਾਹਲੀ ਹੁੰਦੀ ਆ, ਪੈਸਾ ਹੁੰਦਾ ਬਾਈ ਕੋਲੇ, ਠੀਕ ਹੈ, ਜਾਣੀ ਕਿ ਵੀ ਸਾਰਾ ਟੱਬਰ ਕੰਮ ਲਾ ਕੇ ਰੱਖਦੀ ਤਾਂ ਪੈਸਾ ਤਾਂ ਹੁੰਦਾ ਹੀ ਆ, ਪਰ ਸੂਮਣੀ ਜ਼ਿਆਦਾ ਹੈਗੀ, ਠੀਕ ਹੈ। ਇਹ ਆਪਦੀਆਂ ਤਿੰਨਾਂ ਨੂੰਹਾਂ ਨੂੰ ਰਾਮ ਤੇ ਕੰਮ ਲਾ ਕੇ ਰੱਖਦੀ ਹੈਗੀ ਤੇ ਤੜਕੇ ਜਾਣੀ ਕਿ ਲੱਗ ਜਾਂਦੀ ਹੈਗੀ, ਕਹਿੰਦੀ ਆ ਸਾਰਾ ਵਿਹੜਾ ਸੰਭਰੋ, ਵਿਹੜਾ ਸੰਭਰਾ ਕੇ ਰੋਟੀ ਪਾਣੀ ਪਕਾ ਕੇ ਸਾਰਾ ਕੁਝ ਕਰਾ ਕੇ ਤੇ ਕਹਿੰਦੀ ਆ ਵੀ ਆਹ ਚੱਕੋ ਚਰਖੇ ਡਾਹ ਲਓ ਤਿੰਨ, ਤੇ ਰੂੰ ਲਿਆ ਕੇ ਦੇ ਦਿੰਦੀ ਆ ਕੱਤੀ ਚੱਲੋ। ਤੇ ਰੂੰ ਤੋਂ ਜਿਹੜਾ ਸੂਤ ਬਣਦਾ ਰਾਮ, ਚੱਕਦੀ ਆ ਸ਼ਹਿਰ 'ਚ ਵੇਚ ਆਉਂਦੀ ਹੈਗੀ। ਤੇ ਜਦੋਂ ਸ਼ਹਿਰ 'ਚ ਵੇਚਣ ਲੱਗਦੀ ਹੈਗੀ, ਉਹਦੀਆਂ ਨੂੰਹਾਂ ਨੂੰ ਆਸ ਹੁੰਦੀ ਆ ਵੀ ਅੱਜ ਤਾਂ ਸਾਡੀ ਸੱਸ ਗਈ ਹੋਈ ਹੈਗੀ, ਸ਼ਹਿਰ ਗਈ ਆ ਰੂੰ ਵੇਚਣ, ਸਾਡੇ ਵਾਸਤੇ ਕੁਛ ਨਾ ਕੁਛ ਵਧੀਆ ਲੈ ਕੇ ਆਊਗੀ ਖਾਣ ਨੂੰ, ਹਨਾ। ਤੇ ਪਰ ਬਾਈ ਸੂਮਣੀ ਹੁੰਦੀ ਆ, ਲਿਆਉਂਦੀ ਲਿਆਉਂਦੀ ਆਏ ਵਾਰੀ ਉਹ ਕੱਖ ਨਹੀਂ ਗੀ, ਤੇ ਉਹਦੀਆਂ ਨੂੰਹਾਂ ਵਿਚਾਰੀਆਂ ਬਹੁਤ ਨਾਰਾਜ਼ ਰਹਿੰਦੀਆਂ ਇਸ ਗੱਲ ਤੋਂ।
ਤੇ ਪੰਡਤਾਂ ਦੇ ਵਿੱਚ ਨਾ ਪਤਾ ਕੀ ਗੱਲ ਹੁੰਦੀ ਹੈ, ਸਰਾਧ ਖਵਾਉਂਦੇ ਹੁੰਦੇ ਨੇਗੇ। ਤੇ ਜਦੋਂ ਉਹ ਸਾਲ ਦੇ ਵਿੱਚ ਜਿਹੜੇ ਸਰਾਧ ਆਏ, ਉਹ ਕਹਿੰਦੀਆਂ ਯਾਰ ਊਂ ਤਾਂ ਵੀ ਆਪਣੀ ਸੱਸ ਤਿੰਨੇ ਰਾਏ ਕਰਦੀਆਂ, ਤਿੰਨੇ ਨਾ ਉਹਨਾਂ ਦੀਆਂ ਨੂੰਹਾਂ ਦੀ ਉਹਦੀਆਂ ਦੀ ਬਣਦੀ ਆਪਸ 'ਚ ਬਾਹਲੀ ਹੁੰਦੀ ਹੈਗੀ।
ਅੱਛਾ।
ਤੇ ਤਿੰਨੇ ਨੂੰਹਾਂ ਆਪਸ ਦੇ ਵਿੱਚ ਰਾਏ ਕਰਦੀਆਂ ਗੀਆਂ, ਕਹਿੰਦੀਆਂ ਸੱਸ ਆਪਣੀ ਨੇ ਯਾਰ ਵੀ ਸਾਰਾ ਸਾਲ ਹੋ ਗਿਆ ਕੁਛ ਚੱਜ ਦਾ ਖਵਾਇਆ ਨਹੀਂਗਾ, ਮੂਹਰੇ ਸਰਾਧ ਹੋਣ ਆਉਣਗੇ, ਕਹਿੰਦੀਆਂ ਬਹਾਨੇ ਨਾਲ ਚੱਲ ਚੱਜ ਦਾ ਖਾ ਤਾਂ ਲਵਾਂਗੀਆਂ।
ਹਾਂ। ਹਾਂ। ਹਾਂ।
ਠੀਕ ਹੈ। ਤੇ ਬਾਈ ਉਹ ਸਰਾਧ ਵੀ ਲੰਘ ਜਾਂਦੇ ਨੇ ਰਾਮ।
ਹੂੰ।
ਸਰਾਧਾਂ ਤੇ ਕਹਿੰਦੀ ਨਾ ਕੁਛ ਨਹੀਂ ਬਣਾਉਣਾ ਕਹਿੰਦੀ।
ਠੀਕ ਹੈ।
ਤੇ ਕਹਿੰਦੀ ਚੁੱਪ ਕਰਕੇ ਕਹਿੰਦੀ ਕੰਮ ਕਰੋ, ਕਹਿੰਦੀ ਕੰਮ ਟਲਦੀਆਂ ਨੇ, ਕੰਮ ਤੋਂ ਟਲਦੀਆਂ ਨੇ ਇਹ, ਇਹਨਾਂ ਨੂੰ ਦੇਵਾਂ ਕਹਿੰਦੀ ਖੀਰ ਖਾਣ ਨੂੰ।
ਹੂੰ। ਹਾਂ।
ਤੇ ਉਹ ਕਹਿੰਦੀਆਂ ਬੜਾ ਦੁਖੀ ਕੀਤੀਆਂ ਆਪਾਂ ਤਾਂ, ਤਿੰਨੇ ਰਾਏ ਕਰਦੀਆਂ ਆਪਸ 'ਚ।
ਹੂੰ।
ਜਿਹੜੀ ਛੋਟੀ ਹੁੰਦੀ ਉਹ ਨਵੀਂ ਹੁੰਦੀ ਹੈਗੀ, ਉਹ ਵਿਚਾਰੀ ਉਹਨਾਂ ਨੂੰ ਦੋਨਾਂ ਨੂੰ ਜ਼ਿਆਦਾ ਦੁਖੀ ਹੁੰਦੀ ਹੈ, ਕਿਉਂਕਿ ਉਹ ਨਵੀਂ ਹੁੰਦੀ ਹੈ ਬਾਈ, ਉਹ ਪਿੰਡੋਂ ਆਪਦਾ ਹੁਣ ਆਈ ਹੁੰਦੀ ਹੈ ਹਜੇ ਵਿਆਹ ਕੇ।
ਹੂੰ। ਹੂੰ।
ਤੇ ਉਹ ਕਹਿੰਦੀ ਵੀ ਤੁਸੀਂ ਤਾਂ ਕਹਿੰਦੀ ਬਾਹਲੀਆਂ ਔਖੀਆਂ ਸ਼ੁਰੂ ਤੋਂ, ਕਹਿੰਦੀ ਐਂ ਕਰਦੀ ਹੈ, ਕਹਿੰਦੀ ਐਂ ਕਰਦੀ ਹੈ ਤਾਂ, ਤੇ ਕਹਿੰਦੀ ਤਾਂ ਬਾਹਲੀ ਕਹਿੰਦੀ ਚੰਦਰੀ ਹੈਗੀ।
ਹੂੰ। ਹੂੰ।
ਤੇ ਉਹ ਕੀ ਕਰਦੀ, ਉਹ ਕਹਿੰਦੀ ਫਿਰ ਐਂ ਕਰਦੇ ਆਪਾਂ, ਮੇਰੇ ਕੋਲ ਤਾਂ ਫਿਰ ਜੁਗਤਾਂ ਹੈਗੀਆਂ ਨੇ, ਕਹਿੰਦੀ ਉਹ ਹੁਸ਼ਿਆਰ ਬਾਹਲੀ ਹੁੰਦੀ ਆ ਛੋਟੀ ਨੂੰਹ।
ਅੱਛਾ। ਅੱਛਾ।
ਤੇ ਕਹਿੰਦੀ ਲੈ ਫਿਰ ਮੇਰੇ ਨਾਲ ਮਿਲ ਕੇ ਚੱਲੋ, ਕਹਿੰਦੀ ਬੁੜੀ ਤਾਂ ਸਾਰਾ ਕੁਝ ਆਪਾਂ ਨੂੰ ਖਵਾਇਆ ਪਿਆ ਕਰੂਗੀ, ਤੇ ਟੈਨਸ਼ਨ ਨਾ ਲਓ ਕਹਿੰਦੀ ਕਿਸੇ ਗੱਲ ਦੀ।
ਹੂੰ। ਅੱਛਾ। ਹੂੰ।
ਤੇ ਉਹ ਕਹਿੰਦੀ ਤੁਸੀਂ ਐਂ ਬਿੜਕ ਰੱਖੋ ਵੀ ਇਹ ਕਿਤੇ ਮੱਥਾ ਟੇਕ ਕੇ ਆਉਂਦੀ ਹੋਵੇ ਜਾਂ ਕੁਝ।
ਹੂੰ।
ਉਹ ਕਹਿੰਦੀ ਹਾਂ ਮੱਥਾ ਤਾਂ ਰੋਜ਼, ਕਹਿੰਦੀ ਤੜਕੇ ਤਾਂ ਗੜਬੀ ਲੈ ਕੇ ਜਾਂਦੀ ਹੈ ਪਾਣੀ ਦੀ।
ਹਾਂ।
ਉਹਨਾਂ ਬਾਈ ਪਾਣੀ ਲਿਜਾ ਕੇ ਰੋਜ਼ ਜਿਹੜਾ ਘਰ ਦੇ ਨੇੜੇ ਪਿੱਪਲ ਹੁੰਦਾ ਉਹਨਾਂ ਦਾ, ਉੱਥੇ ਪਾਣੀ ਚੜਾ ਕੇ ਆਉਂਦੀ ਹੈ, ਨਾਲ ਤਾਂ ਸੂਰਜ ਨੂੰ ਉੱਥੇ ਖੜ੍ਹ ਕੇ ਤੇ ਨਾਲੇ ਉੱਥੇ ਪਿੱਪਲ ਥੱਲੇ ਮੱਥਾ ਟੇਕ ਕੇ ਆਉਂਦੀ ਹੈਗੀ।
ਹੂੰ। ਹੂੰ। ਹੂੰ।
ਤੇ ਇਹ ਨਾ ਜਿਹੜੇ ਬਾਹਮਣ ਹੁੰਦੇ ਨੇ ਦੇਵਤਿਆਂ ਦੀ ਪੂਜਾ ਕਰਦੇ ਹੁੰਦੇ ਨੇਗੇ।
ਹੂੰ।
ਤੇ ਉਹ ਕਹਿੰਦੀ ਆ ਠੀਕ ਆ, ਕਹਿੰਦੀ ਲੈ ਹੁਣ ਕਰੂੰਗੀ ਕਹਿੰਦੀ ਮੈਂ ਸੱਸ ਦਾ ਆਪਣੀ ਦਾ ਕੰਮ, ਤੇ ਤੁਸੀਂ ਦੇਖੀ ਜਾਇਓ।
ਹਾਂ।
ਤੇ ਉਹ ਮੂੰਹ ਨੇਰੇ ਮੱਥਾ ਟੇਕਣ ਜਾਂਦੀ, ਜਦੋਂ ਚੱਕ ਕੇ ਗੜਬੀ ਪਾਣੀ ਪਾ ਕੇ ਸੂਰਜ ਚੜ੍ਹਦਾ ਹੁੰਦਾ ਹਜੇ ਹਨਾ, ਤੇ ਉਹਦੀ ਨੂੰਹ ਤਾਂ ਪਹਿਲਾਂ ਹੀ ਵਗ ਜਾਂਦੀ ਆ ਛੋਟੀ ਨੂੰਹ, ਜਾ ਕੇ ਪਿੱਪਲ ਦੇ ਉੱਤੇ ਚੜ੍ਹ ਜਾਂਦੀ ਹੈਗੀ।
ਹਾਂ। ਹੂੰ। ਹੂੰ। ਅੱਛਾ। ਅੱਛਾ।
ਤੇ ਉੱਤੇ ਚੜ੍ਹ ਕੇ ਬਹਿ ਜਾਂਦੀ ਹੈਗੀ। ਜਦੋਂ ਉਹ ਪਾਣੀ ਚੜਾ ਕੇ ਸੂਰਜ ਨੂੰ ਪਿੱਪਲ ਥੱਲੇ ਮੱਥਾ ਟੇਕਦੀ ਹੈਗੀ, ਤੇ ਮੱਥਾ ਟੇਕ ਕੇ ਉੱਠਦੀ ਹੈ, ਕਹਿੰਦੀ ਹੇ, ਕਹਿੰਦੀ ਬਾਬਾ ਸੁੱਖ ਸ਼ਾਂਤੀ ਰੱਖੀ।
ਹੂੰ। ਹੂੰ।
ਤੇ ਉੱਤੋਂ ਬਈ ਨੂੰਹ ਤਾਂ ਉੱਤੋਂ ਬੋਲ ਪੈਂਦੀ ਹੈਗੀ, ਬੋਲਦੀ ਪਤਾ ਉਹ ਕੀ ਹੈਗੀ, ਕਹਿੰਦੀ ਖੱਤਰੀ ਬਹੱਤਰੀ ਮੋਢੇ ਉੱਤੇ ਤੱਕੜੀ, ਸਰਾਧ ਨਾ ਖਵਾਵੇ ਚਰਖੇ ਕੱਤਣੀ।
ਹੂੰ। ਹਾਂ। ਹੂੰ। ਹਾਂ। ਹਾਂ। ਹਾਂ।
ਤੇ ਉਹ ਤਾਂ ਭਾਈ ਸੱਸ ਦੇਖਦੀ ਆ ਚਾਰੇ ਪਾਸੇ ਵੀ ਕੌਣ ਬੋਲਦਾਗਾ, ਤੇ ਕੋਈ ਹੁੰਦਾ ਹੀ ਨਹੀਂਗਾ।
ਹਾਂ।
ਜਦੋਂ ਹਾਂ ਮੂੰਹ ਹਨੇਰਾ ਵੀ ਹੁੰਦਾਗਾ ਤੇ ਦਿਸਦਾ ਨਹੀਂ ਕੁਛ, ਤੇ ਉਹ ਤਾਂ ਪਿੱਪਲ ਦੇ ਉੱਤੇ ਚੜੀ ਹੁੰਦੀ ਹੈਗੀ, ਪਿੱਪਲ ਸੰਘਣਾ ਹੁੰਦਾ, ਪੱਤੇ ਪੁੱਤੇ ਬਹੁਤ ਹੁੰਦੇ ਨੇਗੇ।
ਮੂੰਹ ਹਨੇਰਾ ਹੁੰਦਾ, ਦਿਖਦੀ ਵੀ ਨਹੀਂ। ਹਾਂ। ਹਾਂ। ਹਾਂ।
ਤੇ ਜਦੋਂ ਭਾਈ ਉਹ ਦੇਖਦੀ ਆਸੇ ਪਾਸੇ ਉਹਨੂੰ ਦਿਸਦਾ ਨਹੀਂ ਕੁਛ, ਤੇ ਉਹ ਤਾਂ ਭਾਈ ਡਰ ਜਾਂਦੀ ਹੈਗੀ।
ਹੂੰ। ਅੱਛਾ।
ਤੇ ਫਿਰ ਉਹ ਉਹਦੀ ਨੂੰਹ ਭਾਈ ਬੰਦਿਆਂ ਵਾਲੀ ਆਵਾਜ਼ ਕੱਢਦੀ ਹੈਗੀ, ਕਹਿੰਦੀ ਦੇਖ ਲੈ ਤੂੰ ਐਤਕੀ ਮੈਨੂੰ ਸਰਾਧ ਨਹੀਂ ਨਾ ਖਵਾਇਆਗਾ, ਤੈਨੂੰ ਮਾਰੂੰਗਾ ਮੈਂ, ਤੈਨੂੰ ਛੱਡਦਾ ਨਹੀਂਗਾ।
ਹੂੰ। ਹੂੰ। ਹਾਂ। ਹਾਂ। ਹਾਂ।
ਤੇ ਬੁੜੀ ਤਾਂ ਬਈ ਉੱਥੋਂ ਟਾਪ ਲਾ ਲੈਂਦੀ ਆ, ਟਾਪ ਲਾ ਕੇ ਘਰੇ ਭੱਜ ਆਉਂਦੀ ਆ ਆਰਾਮ।
ਹਾਂ।
ਤੇ ਨੂੰਹਾਂ ਕੋਲੇ ਆ ਕੇ ਉਹ ਤਾਂ ਬਈ ਦਮ ਚੜਿਆ ਹੁੰਦਾ ਦਮੋਂ ਦਮੀ, ਕਹਿੰਦੀਆਂ ਨੂੰਹਾਂ ਕਹਿੰਦੀਆਂ ਬੇਬੇ ਵੀ ਬਸ ਕੰਮ ਕਰ ਲਈਏ, ਕੀ ਹੋ ਗਿਆ ਤੈਨੂੰ?
ਹਾਂ। ਹਾਂ।
ਤੇ ਬਾਈ ਉਹ ਤਾਂ ਉੱਥੋਂ ਪਿੱਪਲ ਕੋਲੋਂ ਬਾਈ ਭੱਜੇ ਆਉਂਦੀ ਹੈਗੀ, ਭੱਜੀ ਆਉਂਦੀ ਆ ਦਮੋਂ ਦਮ।
ਹਾਂ। ਹਾਂ।
ਘਰੇ ਨੂੰਹਾਂ ਦੋ ਵਿਹੜਾ ਸੰਭਰੀ ਜਾਂਦੀਆਂ ਹੁੰਦੀਆਂ ਗੀਆਂ ਤੇ ਸਾਹ ਚੜਿਆ ਹੁੰਦਾਗਾ।
ਹਾਂ। ਹਾਂ।
ਕਹਿੰਦੀ ਹਾਏ ਹਾਏ ਬਚਾ ਲਓ ਵੀ, ਕਹਿੰਦੀ ਮੈਨੂੰ ਹਾਏ ਨਹੀਂ ਮੈਨੂੰ ਬਚਾ ਲਓ।
ਹਾਂ। ਹਾਂ।
ਉਹ ਕਹਿੰਦੀ ਬੇਬੇ ਕੀ ਹੋ ਗਿਆ?
ਹਾਂ।
ਕਹਿੰਦੀ ਬਸ ਪੁੱਤ ਪੁੱਛ ਨਾ, ਐਤਕੀ ਤਾਂ ਆਪਾਂ ਸਰਾਧ ਨਹੀਂ ਖਵਾਏਗੇ, ਮੇਰੇ ਤਾਂ ਆਪਣੇ ਬਾਬੇ ਪਿੱਛੇ ਪੈ ਗਏ, ਆਪਣੇ ਵੱਡ ਵਡੇਰੇ ਪਿੱਛੇ ਪੈ ਗਏ, ਮੈਨੂੰ ਤਾਂ ਮਾਰਨਗੇ ਹੁਣ।
ਹਾਂ। ਹਾਂ। ਅੱਛਾ। ਹਾਂ। ਹਾਂ।
ਤੇ ਉਹ ਕਹਿੰਦੀ ਛੋਟੀ ਨੂੰਹ ਚਲਾਕ ਹੁੰਦੀ ਆ, ਕਹਿੰਦੀ ਬੇਬੇ ਤਾਂ ਔਖਾ ਹੀ ਹੋ ਗਿਆ।
ਹਾਂ।
ਕਹਿੰਦੀ ਇਹ ਵੱਡ ਵਡੇਰੇ ਨਹੀਂ ਖਹਿੜਾ ਛੱਡਦੇ ਹੁੰਦੇਗੇ, ਆਪਾਂ ਤੈਨੂੰ ਆਖਿਆ ਸੀ ਅਸੀਂ ਸਰਾਧ ਖਵਾ ਦੇ ਐਤਕੀ, ਤੂੰ ਖਵਾਏ ਨਹੀਂਗੇ, ਇਹ ਨਹੀਂ ਖਹਿੜਾ ਛੱਡਦੇਗੇ, ਹਾਏ ਨਹੀਂ ਨਹੀਂ ਬਚਾ ਲਓ ਮੈਨੂੰ, ਐਂ ਕਰਦੀ ਆ ਬਾਈ ਉਹ।
ਹਾਂ। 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 ਹਾਂ।
ਤੇ ਨੂੰਹਾਂ ਕੰਮ ਕੁੰਮ ਨਿਬੇੜ ਲੈਂਦੀਆਂ, ਕਹਿੰਦੀ ਕੰਮ ਨਾ ਕਰੋ, ਇੱਕ ਜਣੀ ਤਾਂ ਕਹਿੰਦੀ ਮੇਰੇ ਕੋਲੇ ਬਹਿ ਜਾਓ, ਕਹਿੰਦੀ ਮੈਨੂੰ ਡਰ ਲੱਗਦਾ, ਮੈਨੂੰ ਤਾਂ ਕਹਿੰਦੀ ਵੱਡ ਵਡੇਰੇ ਮਾਰਨਗੇ।
ਹੂੰ। ਬੈਠੋ ਰਹੋ, ਡਰ ਗਈ। ਹਾਂ। ਹਾਂ।
ਛੋਟੀ ਨੂੰਹ ਕਹਿੰਦੀ ਉਹ ਹੁਸ਼ਿਆਰ ਹੁੰਦੀ ਹੈਗੀ, ਵੱਡੀਆਂ ਨੂੰ ਕਹਿੰਦੀ ਚੰਗਾ ਨਹੀਂ ਤੁਸੀਂ ਕੰਮ ਕਰ ਲਓ, ਮੈਂ ਬਹਿਣੀ ਆ ਬੇਬੇ ਕੋਲੇ।
ਹਾਂ। ਹਾਂ।
ਤੇ ਉਹਨੂੰ ਨਾ ਕੋਲੇ ਬਹਿ ਕੇ ਹੋਰ ਡਰਾਈ ਜਾਂਦੀ ਆ ਗੱਲਾਂ ਗੱਲਾਂ 'ਚ ਬਾਈ।
ਹਾਂ।
ਜਦੋਂ ਵੱਡੀਆਂ ਨੂੰਹਾਂ ਦੋਨੇ ਚਰਖਾ ਡਾਹੁਣ ਲੱਗਦੀਆਂ ਗੀਆਂ, ਸੱਸ ਕਹਿੰਦੀ ਨਾ ਪੁੱਤ ਅੱਜ ਨਾ ਚਰਖਾ ਡਾਹੋ, ਅੱਜ ਤਾਂ ਆਪਣੇ ਵੱਡ ਵਡੇਰੇ ਮਗਰ ਪੈ ਗਏ।
ਹਾਂ। ਹਾਂ। ਹਾਂ।
ਤੇ ਭਾਈ ਕੀ ਕਰਦੀ ਸੱਸ ਉਹਨਾਂ ਦੀ, ਕਹਿੰਦੀ ਚੰਗਾ ਐ ਤੁਸੀਂ ਕਰੋ, ਤੁਸੀਂ ਘਰੇ ਰਹੋ।
ਹੂੰ।
ਚੱਕਦੀ ਆ ਪੈਸੇ, ਕਹਿੰਦੀ ਮੈਂ ਸ਼ਹਿਰੋਂ ਸਮਾਨ ਲੈ ਕੇ ਆਉਣੀ ਹੈਗੀ, ਮੇਰੇ ਆਉਂਦੇ ਨੂੰ ਕਹਿੰਦੀ ਖੀਰ ਕੜਾਹ ਬਣਾ ਕੇ ਰੱਖੋ, ਆਪਾਂ ਅੱਜ ਵੱਡ ਵਡੇਰੇ ਨੂੰ ਰੋਟੀ ਖਵਾਵਾਂਗੇ, ਮੈਂ ਤਾਂ ਭੁੱਲ ਬਖਸ਼ਾਉਣੀ ਆ ਆਪਦੀ।
ਹੂੰ। ਹੂੰ। ਹਾਂ। ਹਾਂ।
ਤੇ ਬਾਈ ਬੁੜੀ ਤਾਂ ਪੈਸੇ ਲੈ ਕੇ ਡਰਦੀ ਡਰਾਉਂਦੀ ਸ਼ਹਿਰ ਵਗ ਜਾਂਦੀ ਹੈਗੀ।
ਹੂੰ।
ਸ਼ਹਿਰੋਂ ਦੋ ਚਾਰ ਮਠਾਈਆਂ ਲੈ ਕੇ ਆਉਂਦੀ ਵੀ ਮੈਂ ਤਾਂ ਵੱਡ ਵਡੇਰੇ ਮਨਾਉਣੇ ਨੇ ਆਪਦੇ।
ਮਨਾਉਣੇ ਨਹੀਂ। ਹਾਂ।
ਠੀਕ ਹੈ, ਆ ਕੇ ਘਰੇ ਬਾਈ ਘਰੇ ਆਉਂਦੀ ਆ, ਦੇਖਦੀ ਆ ਖੀਰ ਖੂਰ ਬਣੀ ਹੁੰਦੀ ਆ, ਨੂੰਹਾਂ ਵੀ ਬਾਈ ਖੀਰ ਖੁੱਲੀ ਜਿਹੀ ਧਰ ਲੈਂਦੀਆਂ ਨੇ ਤੇ ਖਾਧੀ ਖਾਸੇ ਟਾਈਮ ਤੋਂ ਹੁੰਦੀ ਆ ਯਾਰ।
ਹਾਂ। ਹਾਂ।
ਠੀਕ ਹੈ, ਛੋਟੀ ਕਹਿੰਦੀ ਨਹੀਂ ਖੁੱਲੀ ਜਿਹੀ ਧਰ ਲਓ, ਤੜਕੇ ਵੀ ਖਾਵਾਂਗੀਆਂ।
ਹਾਂ।
ਠੀਕ ਹੈ, ਤੇ ਖੁੱਲੀ ਜਿਹੀ ਖੀਰ ਬਣਾ ਲੈਂਦੀਆਂ, ਆਉਂਦੀ ਆ ਬੇਬੇ ਕਹਿੰਦੀ ਅਸੀਂ ਸਾਰਾ ਸਮਾਨ ਤਿਆਰ ਕਰਾ ਲਿਆ।
ਹਾਂ।
ਠੀਕ ਹੈ, ਤੇ ਤੂੰ ਹੁਣ ਐਂ ਕਰ ਤੇ ਪੰਡਤ ਨੂੰ ਲੈ ਆ ਕਹਿੰਦੀ।
ਅੱਛਾ।
ਤੇ ਉਹ ਮੰਦਿਰ 'ਚ ਜਾਂਦੀ ਆ ਰਾਮ, ਤੇ ਪੰਡਤ ਨੂੰ ਲੈ ਆਉਂਦੀ ਹੈਗੀ, ਪੰਡਤ, ਹਾਂ ਪੁਜਾਰੀ ਨੂੰ।
ਹਾਂ। ਪੁਜਾਰੀ ਨੂੰ। ਹਾਂ।
ਤੇ ਉਹਦੇ ਕੋਲੇ ਜਾ ਕੇ ਗੱਲ ਕਰਦੀ ਆ, ਕਹਿੰਦੀ ਬਾਬਾ ਜੀ, ਕਹਿੰਦੀ ਮੈਨੂੰ ਤਾਂ ਕਹਿੰਦੀ ਅੱਜ ਪਿੱਪਲ ਥੱਲੇ ਮੈਂ ਮੱਥਾ ਰੋਜ਼ ਹੀ ਟੇਕਦੀ ਆ, ਕਹਿੰਦੀ ਮੈਨੂੰ ਬਾਜ ਪਈ ਆ ਵੀ ਮੈਂ ਤਾਂ ਵੱਡ ਵਡੇਰੇ ਨੂੰ ਰੋਟੀ ਨਹੀਂ ਖਵਾਈ ਗੀ, ਤੇ ਤੁਸੀਂ ਆ ਕੇ ਰੋਟੀ ਖਾਓ।
ਹਾਂ। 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 ਹੂੰ।
ਬਾਈ ਹੁਣ ਲਾਲਚ ਹਰੇਕ ਨੂੰ ਹੁੰਦਾ ਗਾ, ਚੰਗੀ ਰੋਟੀ ਮਿਲੂ, ਕੱਪੜੇ ਮਿਲਣਗੇ, ਠੀਕ ਆ।
ਹਾਂ। ਹਾਂ।
ਉਹ ਹੋਰ ਡਰਾਉਂਦਾ ਗਾ, ਕਹਿੰਦਾ ਹਾਂ ਮਾਈ ਇਹ ਤਾਂ ਐਂ ਕਰਦੇ ਨੇ ਵੱਡੇ ਵਡੇਰੇ ਤਾਂ, ਇਹ ਤਾਂ ਖਵਾਉਣੀ ਪੈਂਦੀ ਹੈ ਕਿ ਹਜੇ ਵੀ ਤੂੰ ਟਾਈਮ ਨਾਲ ਆ ਗਈ, ਤੇਰੀ ਭੁੱਲ ਬਖਸ਼ਾਈ ਜਾਊਗੀ, ਕੋਈ ਗੱਲ ਨਹੀਂ ਮੈਂ ਆ ਗਿਆ।
ਹਾਂ। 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 ਹਾਂ।
ਤੇ ਉਹ ਹੋਰ ਡਰਾਉਂਦਾ ਬਾਈ, ਬੁੜੀ ਤਾਂ ਹੋਰ ਡਰ ਜਾਂਦੀ ਹੈਗੀ ਵੀ ਗੱਲ ਪੱਕੀ ਆ, ਜੇ ਪੁਜਾਰੀ ਨੇ ਕਹਿਤਾ, ਬਾਬੇ ਨੇ ਕਹਿਤਾ, ਤਾਂ ਗੱਲ ਪੱਕੀ ਹੈਗੀ।
ਹਾਂ। ਵੀ ਗੱਲ ਪੱਕੀ ਆ, ਜਿਹੜੇ ਵੱਡ ਵਡੇਰੇ ਬੋਲ ਪਏ। ਹਾਂ, ਪੱਕੀ ਹੈ। ਹਾਂ।
ਤੇ ਉਹ ਵੀ ਬਾਈ ਆ ਜਾਂਦਾ ਘਰੇ, ਬਿਠਾ ਕੇ ਉਹਨੂੰ ਬਾਈ ਰੋਟੀ ਖਵਾਉਂਦੀ ਹੈਗੀ, ਮਠਿਆਈ ਖਵਾਉਂਦੀ ਹੈਗੀ, ਖੀਰ ਖਵਾਉਂਦੀ ਆ, ਕੜਾਹ ਖਵਾਉਂਦੀ ਆ, ਨਾਲ ਤਾਂ ਉਹਨੂੰ ਮੌਜ ਬਣ ਜਾਂਦੀ ਆ ਬਾਈ, ਨਾਲੇ ਨੂੰਹਾਂ ਰੱਜ ਰੱਜ ਕੇ ਖਾਂਦੀਆਂ ਗੀਆਂ।
ਹੂੰ। ਹਾਂ। ਹੂੰ। ਹਾਂ। ਹਾਂ।
ਤੇ ਜਦੋਂ ਰੱਜ ਰੱਜ ਕੇ ਖਾਂਦੀਆਂ ਬਾਈ, ਫਿਰ ਉਹ ਕੰਮ ਤੇ ਬਹਿੰਦੀਆਂ, ਨਾ ਕਹਿੰਦੀ ਹੁਣ ਨਾ ਕੰਮ ਕਰੋ ਪੁੱਤ, ਬਸ ਮੇਰੇ ਕੋਲੇ ਬਹਿ ਜਾਓ, ਮੈਨੂੰ ਤਾਂ ਡਰ ਲੱਗਦਾ, ਮੈਨੂੰ ਤਾਂ ਲੈ ਜਾਣਗੇ ਵੱਡ ਵਡੇਰੇ ਮਾਰ ਦੇਣਗੇ।
ਹਾਂ। ਹਾਂ। <laughs>
ਤੇ ਬਾਈ ਤਿੰਨੇ ਫੇਰ ਇਕੱਠੀਆਂ ਹੋ ਕੇ ਹੱਥ ਨੇ ਰਾਇ ਕਰਦੀਆਂ ਗੀਆਂ, ਤੇ ਵੱਡੀਆਂ ਦੋਨੇ ਕਹਿੰਦੀਆਂ ਵੀ ਨਹੀਂ ਤੂੰ ਤਾਂ ਨਜ਼ਾਰਾ ਲਿਆ ਤਾ।
ਹਾਂ, ਵੀ ਰੱਜ ਕੇ ਖਾਧਾ।
ਹਾਂ, ਨਾਲੇ ਤਾਂ ਰੱਜ ਕੇ ਖਾਧਾ, ਕਹਿੰਦੀਆਂ ਸਾਡੇ ਤਾਂ ਕੰਮ ਚੋਂ ਨਹੀਂ ਜਾਨ ਛੁੱਟਦੀ ਸੀਗੀ।
ਹਾਂ,
ਠੀਕ ਹੈ, ਤੇ ਤੂੰ ਤਾਂ ਨਜ਼ਾਰਾ ਲਿਆਤਾ, ਬਾਹਲੀ ਵਧੀਆ ਰਹਿ ਗਈ ਕਹਿੰਦੀਆਂ। ਉਹ ਕਹਿੰਦੀ ਹਜੇ ਤਾਂ ਖੜ ਜਾਓ, ਖੜ ਜਾਓ ਹਜੇ ਤੱਕ, ਹਾਂ, ਕਹਿੰਦੀ ਇੱਕ ਸਕੀਮ ਹਜੇ ਹੋਰ ਹੈਗੀ।
ਨਵੀਂ ਸਕੀਮ ਆਉਣੀ ਬਾਕੀ ਆ। ਹਾਂ,
ਤੇ ਕਹਿੰਦੀ ਆਪਾਂ ਰਾਤ ਨੂੰ ਲਾਵਾਂਗੇ ਸਕੀਮ ਉਹ।
ਅੱਛਾ।
ਤੇ ਬੁੜੀ ਹੱਥ ਨੇ ਜੇ ਕਹਿੰਦੀ ਨਹੀਂ ਮੇਰੇ ਕੋਲ ਇੱਕ ਜਾਣੀ ਪਿਆ ਕਰੋ, ਮੈਨੂੰ ਤਾਂ ਇਕੱਲੀ ਨੂੰ ਲੈ ਜਾਣਗੇ, ਮੈਂ ਤਾਂ ਮਰ ਜੂੰਗੀ।
ਹਾਂ।
ਤੇ ਉਹ ਕੀ ਕਰਦੀ ਆ ਬਾਈ, ਵੱਡੀ ਨੂੰਹ ਨੂੰ ਕਹਿੰਦੀ, ਛੋਟੀ ਜਿਹੜੀ ਸਾਰਿਆਂ ਨਾਲ ਹੁੰਦੀ ਹੈਗੀ, ਕਹਿੰਦੀ ਤੂੰ ਐ ਕਰ, ਤੂੰ ਬੇਬੇ ਕੋਲੇ ਪੈ ਜਾ।
ਹੂੰ।
ਤੇ ਕਹਿੰਦੀ ਜਦੋਂ ਹਨੇਰਾ ਜਿਹਾ ਹੋ ਗਿਆ ਸਮਾਰ ਕੇ, ਤੇ ਪੜਛੱਤੀ ਤੇ ਪੌੜੀ ਲੱਗੀ ਸੀ, ਉਹ ਕਮਰੇ 'ਚ ਪੜਛੱਤੀ ਸੀਗੀ, ਤੇ ਕਹਿੰਦੀ ਮੈਂ ਪੜਛੱਤੀ ਤੇ ਚੜੂੰਗੀ।
ਅੱਛਾ।
ਤੇ ਉਹ ਉਵੇਂ ਹੀ ਕਰਦੀ ਆ ਬਾਈ, ਬੁੜੀ ਸੌਂ ਜਾਂਦੀ ਹੈਗੀ ਤੇ ਛੋਟੀ ਨੂੰਹ ਤਾਂ ਪੜਛੱਤੀ ਤੇ ਚੜ ਜਾਂਦੀ ਆ ਬਾਈ।
ਅੱਛਾ।
ਪੜਛੱਤੀ ਤੇ ਜਦੋਂ ਚੜ ਜਾਂਦੀ ਹੈਗੀ, ਜਦੋਂ ਸਾਰੀਆਂ ਦੀਵੇ ਦੂਵੇ ਬੁਝਾ ਦਿੰਦੇ ਨੇਗੇ, ਹਨੇਰਾ ਹੋ ਜਾਂਦਾ ਗਾ ਪੂਰਾ, ਤੇ ਉੱਤੋਂ ਫੇਰ ਆਵਾਜ਼ ਮਾਰਦੀ ਆ ਉਹ ਤਾਂ, ਕਹਿੰਦੀ ਬੰਦਿਆਂ ਵਾਲੀ ਆਵਾਜ਼ ਕੱਢ, ਬੁੜੀਏ ਤੂੰ ਮੈਨੂੰ ਸਰਾਧ ਨਹੀਂ ਨਾ ਖਵਾਏਗੇ, ਮੈਂ ਤੈਨੂੰ ਮਾਰੂੰਗਾ, ਮੈਂ ਤੈਨੂੰ ਛੱਡਦਾ ਨਹੀਂ। ਬੁੜੀ ਤਾਂ ਬਾਈ ਚੀਕ ਮਾਰਦੀ ਹੈਗੀ।
ਅੱਛਾ।
ਵੱਡੀ ਨੂੰਹ ਫੇਰ ਉੱਠ ਖੜਦੀ ਹੈ, ਕਹਿੰਦੀ ਕੀ ਹੋ ਗਿਆ ਬੇਬੇ ਤੈਨੂੰ?
ਹਾਂ।
ਪਤਾ ਤਾਂ ਉਹਨੂੰ ਵੀ ਹੁੰਦਾ ਵੀ ਕੀ ਹੋ ਗਿਆ, ਆਵਾਜ਼ ਤਾਂ ਉਹਨੂੰ ਵੀ ਸੁਣੀ ਹੈਗੀ। ਕਹਿੰਦੀ ਬੇਬੇ ਤੈਨੂੰ ਕੀ ਹੋ ਗਿਆ?
ਹਾਂ।
ਕਹਿੰਦੀ ਪੁੱਤ ਕੁਛ ਨਹੀਂ, ਬਾਬੇ ਤਾਂ ਹੁਣ ਫੇਰ ਆ ਗਏ ਆਪਣੇ।
ਅੱਛਾ।
ਤੇ ਕਹਿੰਦੀ ਬੇਬੇ ਉਹੀ ਮਾਰੀ ਜਾਂਦੀ, ਤੈਨੂੰ ਸੁਪਨਾ ਸਪਨਾ ਆਇਆ ਹੋਊ ਕੋਈ, ਬਾਬੇ ਬੂਬੇ ਕੋਈ ਨਹੀਂ ਆਏ ਹੈਗੇ, ਕਿ ਮੈਂ ਵੀ ਤਾਂ ਤੇਰੇ ਨਾਲ ਹੀ ਪਈ ਆ, ਮੈਨੂੰ ਤਾਂ ਕੋਈ ਆਵਾਜ਼ ਨਹੀਂ ਆਈਗੀ। ਉਹ ਹੋਰ ਡਰਾਉਂਦੀ ਆ ਬਾਈ। ਬੁੜੀ ਕਹਿੰਦੀ ਨਾ, ਮੈਨੂੰ ਤਾਂ ਪੜਛੱਤੀ ਤੋਂ ਆਵਾਜ਼ ਆਈ ਹੈਗੀ।
ਹਾਂ।
ਕਹਿੰਦੀ ਬੇਬੇ ਕੁਛ ਨਹੀਂ ਹੋਇਆਗਾ।
ਹਾਂ।
ਹਨੇਰਾ ਹੁੰਦਾ ਬਈ, ਇੰਨੇ ਨੂੰ ਛੋਟੀ ਨੂੰਹ ਥੱਲੇ ਉਤਰ ਆਉਂਦੀ ਹੈਗੀ। ਥੱਲੇ ਉਤਰ ਕੇ ਬਾਈ ਲਾਲਟਨ ਚੱਕ ਲੈਂਦੀ ਹੈ, ਲਾਲਟਨ ਚੱਕ ਕੇ ਜਗਾ ਕੇ ਕਹਿੰਦੀ ਲੈ ਬੇਬੇ, ਕਹਿੰਦੀ ਕਿਉਂ ਰੌਲਾ ਪਾਈ ਜਾਂਦੀ ਹੈਗੀ? ਕਹਿੰਦੀ ਪੁੱਤ ਪੜਛੱਤੀ ਤੋਂ ਆਵਾਜ਼ ਆਈ ਹੈਗੀ।
ਹਾਂ।
ਵੱਡੀ ਨੂੰਹ ਕਹਿੰਦੀ ਮੈਂ ਕੋਲ ਹੀ ਪਈ ਸੀ, ਕੋਈ ਆਵਾਜ਼ ਨਹੀਂ ਆਈਗੀ।
ਹਾਂ।
ਤੇ ਛੋਟੀ ਨੂੰਹ ਕਹਿੰਦੀ ਕੋਈ ਨਾ ਬੇਬੇ, ਮੈਂ ਪੜਛੱਤੀ ਚੜ੍ਹ ਕੇ ਤੈਨੂੰ ਦਿਖਾ ਦਿੰਦੀ ਆ, ਉੱਥੇ ਕੁਛ ਨਹੀਂ ਹੈਗਾ ਗਾ, ਊਈਂ ਨਾ ਡਰੀ ਚੱਲ।
ਹਾਂ। ਹਾਂ।
ਤੇ ਬਾਈ ਲਾਲਟਨ ਲੈ ਕੇ ਉੱਤੇ ਚੜ੍ਹ ਜਾਂਦੀ, ਦਿਖਾ ਦਿੰਦੀ, ਉੱਥੇ ਹੁੰਦਾ ਕੀ ਆ, ਪਹਿਲਾਂ ਆਪ ਹੀ ਹਨੇਰੇ ਚੋਂ ਆਪ ਥੱਲੇ ਉਤਰ ਆਉਂਦੀ ਹੈਗੀ।
ਹਾਂ।
ਠੀਕ ਆ, ਬੁੜੀ ਤਾਂ ਬਾਈ ਹੋਰ ਡਰ ਜਾਂਦੀ ਹੈਗੀ।
ਅੱਛਾ।
ਜਦੋਂ ਦੂਜੇ ਦਿਨ ਤੜਕੇ ਫੇਰ ਕੰਮ ਕਰ ਕਰਕੇ ਬਾਈ ਉਹ ਚਰਖੇ ਚੁਰਖੇ ਡਾਹੁੰਦੀਆਂ, ਕਹਿੰਦੀਆਂ ਨਾ, ਬੁੜੀ ਕਹਿੰਦੀ ਨਾ ਚਰਖੇ ਨਾ ਡਾਹੋ, ਮੇਰੇ ਤਾਂ ਕੋਲੇ ਬੈਠੋ। ਇੱਕ ਜਾਣੀ ਤਾਂ ਕਹਿੰਦੀ ਮੇਰੇ ਕੋਲੇ ਬੈਠੇ ਹੀ ਬੈਠਿਆ ਕਰੋ, ਮੈਨੂੰ ਤਾਂ ਇਹ ਲੈ ਜਾਣਗੇ, ਸਰਾਧ ਨਹੀਂ ਮੈਂ ਖਵਾਏਗੀ, ਮੇਰੇ ਤੋਂ ਗਲਤੀ ਹੋ ਗਈ, ਨਹੀਂ ਮੈਨੂੰ ਬਚਾ ਲਓ।
ਹਾਂ। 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 ਹਾਂ।
ਤੇ ਚੱਲ ਭਾਈ ਛੋਟੀ ਨੂੰਹ ਫੇਰ ਕੋਲੇ ਬਹਿ ਜਾਂਦੀ ਹੈ।
ਹੂੰ।
ਤੇ ਛੋਟੀ ਬਾਈ ਬਾਹਲੀ ਹੁਸ਼ਿਆਰ ਹੁੰਦੀ, ਉਹਨੂੰ ਹੋਰ ਡਰਾਉਂਦੀ ਹੈਗੀ।
ਹਾਂ।
ਤੇ ਬੁੜੀ ਤਾਂ ਕਹਿੰਦੀ ਛੇਤੀ ਮੇਰੇ ਮੁੰਡਿਆਂ ਨੂੰ ਚਿੱਠੀ ਪਾਓ, ਮਰੀ ਤੋਂ ਆਉਣਗੇ ਹੁਣ ਉਹ, ਹੁਣ ਆ ਜਾਣ ਛੇਤੀ, ਮੇਰਾ ਪਤਾ ਲੈ ਲੈਣ, ਹਾਏ ਮੈਨੂੰ ਕੇਰਾਂ ਮਿਲ ਜਾਣ, ਮੈਂ ਤਾਂ ਜਾਊਂਗੀ, ਮੈਨੂੰ ਤਾਂ ਦੇਵਤੇ ਲੈ ਕੇ ਜਾਣਗੇ, ਹਾਏ ਆਪਣੇ ਵੱਡ ਵਡੇਰੇ ਲੈ ਕੇ ਜਾਣਗੇ, ਮੇਰੇ ਮੁੰਡਿਆਂ ਨੂੰ ਬੁਲਾ ਲਓ।
ਹਾਂ। ਹਾਂ। ਹੂੰ।
ਛੋਟੀ ਨੂੰਹ ਨੂੰ ਬਾਈ ਪੜ੍ਹੀ ਲਿਖੀ ਹੁੰਦੀ ਆ, ਲਿਖਣਾ ਆਉਂਦਾ ਗਾ, ਤੇ ਚਿੱਠੀ ਲਿਖ ਕੇ ਪਾਉਂਦੀ ਆ ਉਹਦੇ ਮੁੰਡਿਆਂ ਨੂੰ।
ਹੂੰ। ਹੂੰ।
ਦੂਜੇ ਤੀਜੇ ਦਿਨ ਚਿੱਠੀ ਦਾ ਜਵਾਬ ਆਉਂਦਾ ਗਾ।
ਹਾਂ।
ਮੁੰਡੇ ਕਹਿੰਦੇ ਵੀ ਸਾਡਾ ਮਹੀਨਾ ਪੂਰਾ ਹੋਣ ਵਾਲਾ ਗਾ, ਵੀ ਮਹੀਨਾ ਪੂਰਾ ਹੋਣ ਤੋਂ ਬਾਅਦ ਅਸੀਂ ਆਵਾਂਗੇ, ਨਹੀਂ ਸਾਡੀ ਤਨਖਾਹ ਕੱਟੀ ਜਾਊਗੀ।
ਹਾਂ। ਹਾਂ।
ਤੇ ਕਹਿੰਦੀ ਜੈ ਖਾਵੇ ਤਨਖਾਹ ਨੂੰ, ਬਥੇਰੇ ਰੁਪਈਏ ਨੇ ਆਪਣੇ ਕੋਲ, ਹਾਏ ਮੇਰੇ ਮੁੰਡਿਆਂ ਨੂੰ ਬੁਲਾ ਦਿਓ, ਮੈਨੂੰ ਕੇਰਾਂ ਤਾਂ ਮਿਲ ਜਾਣਗੇ।
ਹਾਂ।
ਬਾਈ ਫਿਰ ਦੁਬਾਰੇ ਚਿੱਠੀ ਪਾਉਂਦੀ ਹੈਗੀ, ਉਹਦੇ ਮੁੰਡੇ ਕੰਮ ਛੱਡ ਕੇ ਵਿੱਚੋਂ ਆ ਜਾਂਦੇ ਨੇਗੇ।
ਹਾਂ।
ਤੇ ਆ ਕੇ ਪਤਾ ਲੈਂਦੇ ਨੇ, ਕਹਿੰਦੇ ਬੇਬੇ ਕੀ ਹੋ ਗਿਆ? ਕਹਿੰਦੀ ਬਸ ਪੁੱਤ ਸਰਾਧ ਨਹੀਂ ਖਵਾਇਆ ਐਤਕੀ, ਮੈਥੋਂ ਤਾਂ ਇਹੀ ਭੁੱਲ ਚੁੱਕ ਹੋ ਗਈ।
ਹਾਂ।
ਤੇ ਕਹਿੰਦੀ ਆਪਣੇ ਤਾਂ ਵੱਡ ਵਡੇਰੇ ਮੈਨੂੰ ਮਾਰ ਦੇਣਗੇ।
ਹਾਂ ਹਾਂ।
ਤੇ ਬਾਈ ਤਿੰਨੇ ਨੂੰਹਾਂ ਫੇਰ ਇਕੱਠੀਆਂ ਹੋ ਕੇ ਗੱਲ ਕਰਦੀਆਂ ਤੇ ਵੱਡੀਆਂ ਛੋਟੀ ਨੂੰ ਕਹਿੰਦੀਆਂ ਵੀ ਤੂੰ ਤਾਂ ਕਹਿੰਦੀ ਬਾਹਲਾ ਵਧੀਆ ਸਿਸਟਮ ਕਰਤਾ, ਤੇ ਵੀ ਇਹ ਤਾਂ ਆਪਣੇ ਘਰਾਂ ਨੂੰ ਆਉਣ ਹੀ ਨਹੀਂ ਦਿੰਦੀ ਸੀਗੀ, ਮਹੀਨੇ ਬਾਅਦ ਵੀ ਜੇ ਆਉਂਦੇ ਸੀਗੇ ਤਨਖਾਹ ਲੈ ਕੇ ਪੈਸੇ ਭਰ ਕੇ ਫੇਰ ਲੜਦੀ ਸੀ ਵੀ ਚਲੋ ਤੁਸੀਂ ਜਾਓ ਕੰਮ ਤੇ ਜਾਓ, ਇਹ ਤਾਂ ਮਿਲਣ ਨਹੀਂ ਦਿੰਦੀ ਸੀਗੀ।
ਹਾਂ। ਹੂੰ। ਹਾਂ। ਹਾਂ। ਹੂੰ। ਜਾਓ। ਹਾਂ। ਹਾਂ।
ਸ਼ੁਕਰ ਆ ਕਹਿੰਦੀਆਂ ਭੈਣੇ ਤੂੰ ਆਹ ਜੁਗਤ ਲਾ ਲਈ, ਹੁਣ ਉਹ ਟਾਈਮ ਨਾਲ ਆ ਜਾ ਕਰਨਗੇ।
ਹਾਂ। ਹਾਂ। ਹਾਂ।
ਚੱਲ ਭਾਈ ਮੁੰਡੇ ਮਿਲ ਕੇ ਮੁੜ ਜਾਂਦੇ ਨੇਗੇ, ਆਂਢਣਾ ਗੁਆਂਢਣਾ ਪਤਾ ਲੈਣ ਆਉਂਦੀਆਂ ਗੀਆਂ, ਸਾਰੀਆਂ ਪੁੱਛਦੀਆਂ, ਬਸ ਕਹਿੰਦੀਆਂ ਹਾਏ ਹਾਏ ਮੈਂ ਤਾਂ ਰੱਬ ਦੇ ਰੱਖਣ ਦੀ ਆ ਹੁਣ, ਮੈਂ ਤਾਂ ਮਰੂੰਗੀ।
ਹੂੰ। ਹਾਂ। ਹਾਂ। ਡਰ ਜਾਂਦੀ ਹੈ ਪੂਰੀ।
ਹਾਂ ਬਾਈ ਬੁੜੀ ਦਹਿਲਣ ਵਾਲੀ ਹੁੰਦੀ ਆ ਯਾਰ, ਨੂੰਹ ਬਾਹਲੀ ਹੁਸ਼ਿਆਰ ਹੁੰਦੀ ਆ ਛੋਟੀ, ਉਹ ਡਰਾਉਂਦੀ ਰਹਿੰਦੀ ਆ ਰੋਜ਼ ਬੁੜੀ ਨੂੰ, ਤੇ ਬੁੜੀ ਪੂਰੀ ਡਰੀ ਹੁੰਦੀ ਆ ਰਾਮ।
ਹਾਂ। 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 ਹੂੰ।
ਠੀਕ ਹੈ, ਇੱਕ ਦਿਨ ਉਹਨਾਂ ਦੇ ਜਿਹੜੀ ਦੋ ਘਰ ਛੱਡ ਕੇ ਗੁਆਂਢਣ ਸੀ, ਉਹ ਬਹੁਤ ਚਲਾਕ ਹੁੰਦੀ ਹੈਗੀ, ਉਹ ਆਉਂਦੀ ਹੈਗੀ, ਉਹ ਆਉਂਦੀ ਹੈ, ਦੇਖਦੀ ਹੈਗੀ ਵੀ ਕੀ ਹੋ ਗਿਆ ਇਹਨਾਂ ਦੇ, ਬੜਾ ਰੌਲਾ ਜਿਹਾ ਪਿਆ ਪਿਆ ਰਹਿੰਦਾ ਰੋਜ਼ ਹੀ, ਵੀ ਮੈਂ ਲੈ ਕੇ ਆਉਣੀ ਆ ਪਤਾ।
ਹੂੰ। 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 ਹਾਂ। ਹਾਂ।
ਕਹਿੰਦੇ ਨੇ ਕੀ ਹੋ ਗਿਆ?
ਹੂੰ।
ਛੋਟੀ ਨੂੰਹ ਕਹਿੰਦੀ ਬਸ ਬੇਬੇ ਪੁੱਛ ਨਾ, ਸਾਡੀ ਤਾਂ ਬੀਬੀ ਨੂੰ ਵਹਿਮ ਹੋਇਆ ਪਿਆ ਗਾ।
ਹੂੰ। ਅੱਛਾ।
ਹਾਂ, ਉਹ ਕਹਿੰਦੀ ਕਾਹਦਾ ਵਹਿਮ ਹੋ ਗਿਆ ਭਾਈ?
ਹੂੰ। ਹੂੰ।
ਕਹਿੰਦੀ ਇਹਨੂੰ ਤਾਂ ਐਂ ਵਹਿਮ ਹੋ ਗਿਆ ਅਸੀਂ ਐਤਕੀ ਸਰਾਧ ਨਹੀਂ ਖਵਾਏ ਗਏ, ਸਾਡੇ ਵੱਡ ਵਡੇਰੇ ਇਹਨੂੰ ਮਾਰਨਗੇ, ਲੈ ਤੈਨੂੰ ਸਮਝਾ ਕੇ ਜਾ।
ਹੂੰ। ਅੱਛਾ। ਹਾਂ।
ਨਾਲੇ ਭਾਈ ਉਹ ਮੁਸ਼ਕਣੀਆਂ ਹੱਸਦੀ ਹੈਗੀ, ਤੇ ਜਿਹੜੀ ਗੁਆਂਢਣ ਹੁੰਦੀ ਆ ਉਹ ਵੀ ਤੇਜ਼ ਹੁੰਦੀ ਹੈਗੀ, ਬੁੜੀ ਨਾਲ ਗੱਲਾਂ ਬਾਤਾਂ ਤਾਂ ਉਹ ਕਰਦੀ ਹੈਗੀ, ਉਹਦੀਆਂ ਨੂੰਹਾਂ 'ਚ ਨਿਗਾਹ ਰੱਖਦੀ ਹੈਗੀ, ਤੇ ਗੱਲ ਉਹ ਵੀ ਸਮਝ ਜਾਂਦੀ ਹੈਗੀ ਵੀ ਕਰਿਆ ਤਾਂ, ਹਾਂ ਕਰਿਆ ਤਾਂ ਇਹਨਾਂ ਦਾ ਕੰਮ ਹੈਗਾ।
ਅੱਛਾ। ਹਾਂ। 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 ਸਕੀਮ ਲੱਗ ਗਈ। ਹਾਂ। ਹਾਂ।
ਚਲੋ ਉਹ ਵੀ ਵਿਚਾਰੀ ਮਨ 'ਚ ਗੱਲ ਲੈ ਕੇ ਵਗ ਜਾਂਦੀ ਹੈ, ਦੱਸਦੀ ਨਹੀਂ ਕਿਸੇ ਨੂੰ, ਤੇ ਉਹ ਮੁੜ ਜਾਂਦੀ ਹੈਗੀ।
ਹੂੰ।
ਤੇ ਆਂਢੀ ਗੁਆਂਢੀ ਦੇਖਦੇ ਨੇ ਬਾਈ ਜਿਹੜੀ ਬੁੜੀ ਇੰਨੀ ਸੂਮਣੀ ਸੀਗੀ, ਸਰਾਧਾਂ ਵਾਲੇ ਦਿਨ ਠੀਕ ਆ ਉਹ ਨਹੀਂ ਕਰਦੀ ਸੀਗੀ, ਮੱਥਾ ਨਹੀਂ ਟੇਕਦੀ ਸੀਗੀ, ਰੋਟੀ ਨਹੀਂ ਖਵਾਉਂਦੀ ਸੀ, ਮੱਥਾ ਟੇਕਦੀ ਸੀ ਰੋਟੀ ਨਹੀਂ ਖਵਾਉਂਦੀ ਸੀਗੀ, ਠੀਕ ਆ।
ਹੂੰ। ਹਾਂ। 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 ਹਾਂ।
ਜਿਹੜੇ ਬਾਹਮਣਾਂ ਦੇ ਜਾਤ ਦੇ ਵਿੱਚ, ਬਾਹਮਣਾਂ ਦੀ ਇਹਨਾਂ ਦੇ ਕਾਸਟ ਦੇ ਵਿੱਚ ਜਿਹੜੇ ਇਹ ਹੁੰਦੇ ਨੇ ਸਰਾਧ, ਇਹ ਬਾਹਲੇ ਉੱਤਮ ਮੰਨੇ ਗਏ ਨੇ, ਠੀਕ ਆ।
ਹੂੰ। ਹੂੰ। ਹਾਂ।
ਵੀ ਜਿਹੜੀ ਇੰਨੀ ਉੱਚ ਚੀਜ਼ ਨੂੰ ਜਿਹੜੀ ਮੰਨਦੀ ਨਹੀਂ ਸੀ ਬੁੜੀ, ਤੇ ਉਹ ਤਾਂ ਤੀਜੇ ਦਿਨ ਰਾਮ ਕੜਾਹੀ ਚੜਾ ਲਿਆ ਕਰੇ, ਕਹਦਿਆ ਕਰੇ ਭੁੱਲ ਬਖਸ਼ਾਉਣੀ ਆ, ਤੇ ਨੂੰਹਾਂ ਨੂੰ ਤੀਜੇ ਦਿਨ ਕਹਿ ਦਿਆ ਕਰੇ ਬਣਾ ਲਓ ਨੀ ਖੀਰ ਕੜਾਹ, ਕੀ ਕਰਾਉਣਾ ਪੈਸਾ ਜਾਂ ਇਹਨੂੰ ਖਾਵੇ, ਕੋਈ ਕੁਛ ਨਹੀਂ ਹੁੰਦਾ ਗਾ, ਬਣਾ ਲਓ ਵਧੀਆ, ਖਾ ਪੀ ਲਓ, ਵਧੀਆ ਪਾ ਲਓ, ਮੈਂ ਤਾਂ ਹੁਣ ਮਰਨਾ ਹੀ ਹੈਗਾ, ਬਸ ਹੁਣ ਕੰਮ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ ਗੀ, ਮੁੰਡੇ ਹੈਗੇ ਨੇ ਕੰਮ ਕਰਦੇ ਨੇ, ਤੁਸੀਂ ਬਸ ਕੰਮ ਕਾਰ ਕਰ ਲਿਆ ਕਰੋ, ਵਿਹਲੀਆਂ ਹੋ ਕੇ ਮੇਰੇ ਕੋਲੇ ਬਹਿ ਜਾ ਕਰੋ, ਮੈਨੂੰ ਨਾ ਰੱਬ ਲੈ ਜੇ ਕਿਤੇ ਇੱਥੋਂ।
ਹਾਂ। ਅੱਛਾ। <laughs> ਹਾਂ। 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 ਹੂੰ। ਹੂੰ। ਹਾਂ। ਮੇਰੇ ਕੋਲੇ ਬਹਿ ਜਾ ਕਰੋ। ਹਾਂ।
ਤੇ ਆਂਢੀ ਗੁਆਂਢੀ ਵੀ ਦੇਖਦੇ ਨੇ ਬਾਈ, ਪਰ ਸਮਝ ਸਾਰੇ ਹੀ ਜਾਂਦੇ ਨੇਗੇ।
ਹਾਂ। ਹੂੰ। ਸੱਸ।
ਪਹਿਲਾਂ ਜਿਹੜੀ ਸੱਸ ਉਹਨਾਂ ਨੂੰ ਭੁੱਖੀਆਂ ਹੀ ਮਾਰਦੀ ਸੀਗੀ, ਠੀਕ ਹੈ, ਤੇ ਉਹ ਹੁਣ ਕਿਹੜੇ ਲੋਟ ਡਰਾ ਲਈ, ਸਾਰੇ ਸਮਝ ਜਾਂਦੇ ਨੇ।
ਹੂੰ। ਹੂੰ। ਹਾਂ। ਹਾਂ।
ਪਰ ਇਹ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਹੈਗੀ ਵੀ ਹਨਾ ਨੂੰਹਾਂ ਤੇ ਸੱਸਾਂ ਨੂੰ ਵੀ ਯਾਰ ਆਪਸ 'ਚ ਪਿਆਰ ਨਾਲ ਰਹਿਣਾ ਚਾਹੀਦਾ ਰਾਮ, ਹਨਾ।
ਪਿਆਰ ਨਾਲ ਰਹਿਣਾ ਚਾਹੀਦਾ। ਪਰ ਇਹ ਸਟੋਰੀ ਸੁਣ ਕੇ ਲੱਗ ਰਿਹਾ ਵੀ ਕਿੰਨਾ ਪਿਆਰ ਆ ਦੋਨਾਂ ਉਹਨਾਂ ਦੇ ਵਿੱਚ, ਦੋਨੇ ਧਿਰਾਂ ਦੇ ਵਿੱਚ।
ਹਾਂ, ਇੱਕ ਇਹ ਰਿਸ਼ਤਾ ਹੀ ਇਹੋ ਜਿਹਾ ਹੁੰਦਾ ਗਾ। ਪਰ ਦੇਖ ਗੱਲ ਇਹ ਆ ਰਾਮ, ਇਸ ਕਹਾਣੀ ਤੋਂ ਜਿਹੜਾ ਸਿੱਟਾ ਨਿਕਲਦਾ ਗਾ ਵੀ ਯਾਰ ਜਿਹੜੀ ਸੱਸ ਹੁੰਦੀ ਹੈ ਕਦੇ ਵੀ ਆਪਦੀ ਨੂੰਹ ਨੂੰ ਕੁੜੀ ਨਹੀਂ ਮੰਨਦੀ ਗੀ।
ਹੂੰ। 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 ਹਾਂ,
ਠੀਕ ਹੈ, ਤੇ ਜਿਹੜੀ ਨੂੰਹ ਹੁੰਦੀ ਆ ਉਹ ਕਦੇ ਵੀ ਆਪਦੀ ਸੱਸ ਨੂੰ ਮਾਂ ਨਹੀਂ ਮੰਨਦੀ ਗੀ।
ਉਹ ਤਾਂ ਜਨਰੇਸ਼ਨ ਗੈਪ ਉਹ ਰਹੂਗਾ ਹੀ ਰਹੂਗਾ, ਪਹਿਲਾਂ ਤੋਂ ਹੀ।
ਠੀਕ ਹੈ, ਜਨਰੇਸ਼ਨ ਗੈਪ ਰਹੂਗਾ, ਹੌਲੀ ਹੌਲੀ ਚੇਂਜ ਵੀ ਆਉਂਦਾ ਜਾਂਦਾ ਗਾ, ਪਰ ਹਜੇ ਵੀ ਇਹ ਚੀਜ਼ ਨਾ ਦਿਨੋਂ ਦਿਨ ਵੱਧਦੀ ਜਾਂਦੀ ਹੈਗੀ।
ਹੂੰ ਹੂੰ ਬਿਲਕੁਲ।
ਠੀਕ ਹੈ, ਇਹ ਜਿਹੜਾ ਹੁਣ ਯਾਰ ਅੱਜ ਕੱਲ੍ਹ ਜਵਾਕਾਂ ਨੂੰ ਕੀ ਆ, ਨੂੰਹਾਂ ਨੂੰ ਕੀ ਆ, ਵੀ ਅਸੀਂ ਤਾਂ ਇਕੱਲੀਆਂ ਰਹੀਏ ਬਸ, ਮੈਂ ਤੇ ਮੇਰੇ ਘਰ ਵਾਲਾ ਹੋਈ, ਸਾਡੇ ਜਵਾਕ ਹੋਣ, ਇਹ ਚੀਜ਼ ਹੈਗੀ ਹੈ ਨਾ ਵੀ ਸੱਸਾਂ ਤਾਂ ਸਾਡੇ ਮੱਥੇ ਨਾ ਲੱਗਣ।
ਉਹ ਅੱਜ ਕੱਲ੍ਹ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਉਧਰੋਂ ਸੱਸਾਂ ਨੂੰ ਇਹ ਹੁੰਦਾ ਗਾ ਵੀ ਜਦੋਂ ਸਾਡੀਆਂ ਸੱਸਾਂ ਨੇ, ਜਿਹੜੀ ਸੱਸ ਹੈ ਉਹ ਵੀ ਤਾਂ ਪਹਿਲਾਂ ਨੂੰਹ ਹੀ ਹੁੰਦੀ ਸੀਗੀ, ਵੀ ਜਿਹੜੀਆਂ ਸਾਡੀਆਂ ਸੱਸਾਂ ਨੇ ਉਹ ਸਾਨੂੰ ਕਿਹੜੇ ਲੋਟ ਸਾਡੇ ਨਾਲ ਬਿਹੇਵੀਅਰ ਕਰਦੀਆਂ ਸੀ, ਵੀ ਅਸੀਂ ਤਾਂ ਆਪਦੀ ਬੀੜੀ ਲਾ ਲਈਏ, ਠੀਕ ਆ, ਜਾਂ ਉਹਨਾਂ ਨੂੰ ਇੱਕ ਬੰਦੇ ਦੀ ਹਿਊਮਨ ਨੇਚਰ ਆ ਨਾ, ਉਹ ਮੈਂਟੈਲਿਟੀ ਵੀ ਇੱਦਾਂ ਦੀ ਬਣ ਜਾਂਦੀ ਹੈਗੀ ਵੀ ਉਹ ਸੋਚਦੀਆਂ ਨੇ ਵੀ ਨੂੰਹਾਂ ਤਾਂ ਕਾਬੂ ਹੀ ਆਏ ਹੋਣਗੀਆਂ।
ਹੂੰ ਹਾਂ ਹਾਂ ਹਾਂ। ਡਿਊਟੀ ਲਾ ਲਈਏ। ਹੂੰ ਹੂੰ ਬਿਲਕੁਲ।
ਵੀ ਜਾਣੀ ਕਿ ਜਿਹੜੀ ਇਹ ਚੀਜ਼ ਹੈਗੀ, ਨੂੰਹਾਂ ਨੂੰ ਵੀ ਆਪਦੀਆਂ ਜਿਹੜੀਆਂ ਮਾਵਾਂ ਨੇਗੀਆਂ, ਸੱਸਾਂ ਨੇਗੀਆਂ, ਉਹਨਾਂ ਨੂੰ ਮਾਵਾਂ ਮੰਨਣਾ ਚਾਹੀਦਾ ਗਾ, ਤੇ ਜਿਹੜੀਆਂ ਸੱਸਾਂ ਨੇ ਉਹਨਾਂ ਨੂੰ ਨੂੰਹਾਂ ਨੂੰ ਕੁੜੀਆਂ ਆਪਦੀਆਂ ਧੀਆਂ ਮੰਨਣਾ ਚਾਹੀਦਾ ਗਾ।
ਹੂੰ ਹੂੰ ਕੁੜੀਆਂ ਬਣਾਉਣ। ਬਿਲਕੁਲ।
ਤੇ ਤਾਂ ਜੋ ਜਿਹੜਾ ਹੈਗਾ ਗਾ ਕਿਸੇ ਨੂੰ ਹੋਰ ਨੂੰ ਜਿਹੜੀ ਹੈਗੀ ਆ ਸਰਾਧਾਂ ਵਾਲੀ ਕੋਈ ਹੋਰ ਪਖੰਡ ਨਾ ਰਚਨਾ ਪਵੇ, ਹਨਾ।
ਹਾਂ, ਨਾ ਰਚਨਾ ਪਵੇ।
ਤੇ ਇਹ ਆਪਣੀ ਕਹਾਣੀ ਸੀ। ਤੁਹਾਨੂੰ ਸਾਰਿਆਂ ਨੂੰ ਸਾਡੀ ਕਹਾਣੀ ਕਿਵੇਂ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਨੂੰ।